ਲਓ ਜੀ, ਅੱਜ ਇਹਨਾਂ ਬੇਜ਼ਬਾਨਾਂ ਦੇ ਬੜੇ ਅੱਗ ਦੇ ਅੰਗਿਆਰਾਂ ਤੇ ਬੈਠੇ ਅਸੀਂ। ਏਸੀ ਬਣਾ ਦਈਏ ਇਹਨਾਂ ਦਾ ਕਰਾਂ ਕਮਰੇ, ਕਰ ਦਈਏ ਠੰਡੇ। ਫਲ ਬੂਟੇ ਸਭ ਸੜਨ ਦੇ ਆ। ਸਾਡੇ ਫੌਜੀ ਸਾਹਿਬਾਨ ਪਹੁੰਚ ਨਹੀਂ ਰਹੇ। ਕੀਤਾ ਤਾਂ ਹੈਗਾ ਮੈਸੇਜ, ਜੇ ਪਹੁੰਚ ਜਾਣ ਤੇ ਕੋਈ ਸੋਚੀਏ ਇਹਨਾਂ ਦਾ ਵੀ ਵਿਚਾਰਿਆਂ ਦਾ। ਹੂੰ ਨਹੀਂ ਤੇ ਅਸੀਂ ਤੇ ਸਾਉਣ ਦੀਆਂ ਝੜੀਆਂ ਇੱਥੇ ਬਣਾ ਦੇਣੀਆਂ। ਬਾਹਰਾਂ ਦੇ ਗਰਮੀ ਬੜੀ, ਸਾਰੇ ਆਖੀ ਜਾਂਦੇ ਗਰਮੀ ਬੜੀ ਆ। ਮੈਂ ਕਦੀ ਗਰਮੀ 'ਚ ਬਾਹਰ ਨਹੀਂ ਅੱਗੇ ਨਿਕਲਦਾ ਹੁੰਦਾ, ਐਤਕੀ ਨਿਕਲਿਆ, ਮੈਨੂੰ ਤਾਂ ਗਰਮੀ ਲੱਗਣ ਨਹੀਂ ਡਈ। ਸਾਰੇ ਗਰਮੀ ਗਰਮੀ ਚੀਕੀ ਜਾਂਦੇ, ਮੈਨੂੰ ਤੇ ਠੰਡ ਲੱਗਣ ਡਈ ਹੈ। ਮੈਂ ਤੇ ਆ ਡਲਹੌਜੀ ਜਿਹੇ ਦਾ ਬਣਾਉਣ ਡਿਆ ਪ੍ਰੋਗਰਾਮ ਆਹ ਜਿਹੜਾ। ਆ ਵੇਖੋ, ਲੱਗਦਾ ਕਿ ਨਹੀਂ ਡਲਹੌਜੀ ਵਾਲਾ ਮੌਸਮ? ਵੇ ਐ ਵੇਖੋ, ਵੇਖੋ। ਓਏ, ਮੌਸਮ ਐ ਕਰ ਦਾਂਗੇ ਅਸੀਂ, ਤੁਸੀਂ ਪਤਾ ਨਹੀਂ ਕਿਉਂ ਚੀਕਾਂ ਮਾਰੀ ਜਾਂਦੇ ਗਰਮੀ ਗਰਮੀ ਗਰਮੀ। ਮੈਂ ਇਹਨਾਂ ਦਿਨਾਂ 'ਚ ਵੀ ਠੰਡ ਬਣਾ ਕੇ ਬੈਠਾ ਹਾਂ ਸਾਰੇ ਬੰਨੇ। ਉਧਰ ਸਾਡਾ ਅੰਬ ਦਾ ਬੂਟਾ, ਜਦੋਂ ਉਹਦੇ ਕੋਲ ਜਾਈਦਾ ਤੇ ਉਹ ਜ਼ਿਆਦਾ ਹੀ ਠੰਡ ਜਿਹੀ ਲਵਾ ਦਿੰਦਾ, ਉੱਥੇ ਝੋਕਾਂ ਹੀ ਆਉਂਦੀਆਂ, ਜਾ ਕੇ ਨੀਂਦ ਜਿਹੀ ਆਉਂਦੀ ਆਉਣ ਲੱਗ ਪੈਂਦੀ ਉੱਥੇ। ਮੈਂ ਸੌਂਦਾ ਨਹੀਂ ਡਰਦਾ ਠੀਕ ਕਿਤੇ ਮਿਰਜ਼ੇ ਨਾ ਬਣਦੀ ਹੋਵੇ ਮੇਰੇ ਨਾਲ। ਹੂੰ ਚਲੋ। ਤੇ ਆ ਜਾਓ ਜੱਟੋ, ਵੜ ਗਏ ਖੜੋਲਿਆਂ ਸਾਰੇ। ਅੱਜ ਤੁਹਾਡੇ ਨਾਲ ਇੱਕ ਤਰ੍ਹਾਂ ਧਰਤੀ ਤੁਹਾਡੀ ਐ ਠੰਡੀ ਕਰ ਦੇਣੀ ਹੈ, ਠੰਡੀ ਜ਼ਮੀਨ ਤੇ ਇੱਕ ਤਰ੍ਹਾਂ ਅੱਜ ਲੇਟੀਆਂ ਮਾਰੋ ਇੱਕ ਤਰ੍ਹਾਂ ਠੰਡੇ ਥਾਂ ਤੇ।
ਅਸਲ 'ਚ ਇਹ ਪਲਾਟ ਹੁੰਦਾ ਹੈ ਮੇਰੇ ਕੋਲ ਤੇ ਇਹਦੇ ਵਿੱਚ ਆਪਾਂ ਬੂਟੇ ਬੜੇ ਵਧੀਆ ਲਾਏ ਆ। ਅਮਰੂਦ ਦਾ ਬੂਟਾ, ਜਾਮਨੂ, ਕਿੰਨੂ, ਅਮਰੂਦ, ਹੋਰ ਬੜੇ ਕੁਛ ਲਾਇਆ ਤੇ ਉਹ ਪਿੱਛੇ ਹੀ ਬੜੇ ਵਧੀਆ ਬਣਾਇਆ ਜੁਗਾੜ ਜਿਹਾ, ਕੜਕਨਾਥ ਮੁਰਗੇ ਵੀ ਰੱਖੇ ਜਿਹੜੇ ਇਸ ਦੋ ਜ਼ਿਲ੍ਹਿਆਂ 'ਚ ਕਈ ਵਾਰ ਪੁੱਛਦੇ ਫੋਨ ਤੇ ਵੀ ਕੜਕਨਾਥ ਮੁਰਗੇ ਲੈਣੇ ਆ, ਬੱਚੇ ਲੈਣੇ ਆ, ਮੁਰਗੇ ਲੈਣੇ ਆ। ਚਲੋ ਪਲਾਟ ਤੇ ਵੇਚਣਾ ਪੈ ਗਿਆ ਤੇ ਆ ਸਾਡੇ ਫੌਜੀ ਨੂੰ ਜ਼ਿਆਦਾ ਕਲੋਨੀ ਨੇ ਡਰਾ ਡਰੂ ਦਿੱਤਾ, ਉਹ ਚਾਬੀ ਨਹੀਂ ਦੇਣ ਡਿਆ ਭਰਾ ਡਾਣ ਕੇ। ਉਹ ਮੈਂ ਕਿਹਾ ਭਰਾਵਾ ਚਾਬੀ ਲੈ ਜਾ ਕਰ, ਪਾਣੀ ਤੇ ਭਰ ਜਾ ਕਰ ਸਾਡੀ ਮੋਟਰ ਤੋਂ, ਪਾਣੀ ਭਰ ਲਿਆ ਕਰ, ਮਾਰ ਕੇ ਚੱਲ ਜਿਆ ਕਰ, ਹਫ਼ਤੇ 'ਚ ਆਇਆ ਨਹੀਂ ਤੇ ਚੱਲ ਮਹੀਨੇ 'ਚ ਹੀ ਇੱਕ ਆ ਜਾਇਆ ਕਰ। ਉਹਨੂੰ ਜਾਪਦਾ ਇੱਥੋਂ ਕਲੋਨੀ ਵਾਲਿਆਂ ਹੀ ਚੁੱਕ ਚੁਕਾ ਦਿੱਤਾ ਜੀ, ਉਹ ਨਹੀਂ ਆਉਂਦਾ। ਤੇ ਸਾਡੇ ਕੋਲ ਇੱਥੇ ਪਲਾਟ ਹੀ ਪਲਾਟ ਹੋਏ ਪਏ ਜਦੋਂ ਦੇ ਅਸੀਂ ਪ੍ਰਾਪਰਟੀ ਐਡਵਾਈਜ਼ਰ ਬਣੇ ਆ। ਹੂੰ ਸਾਡੇ ਕੋਲ ਤੇ ਪਲਾਟ ਸਾਂਭਣ ਦੀ ਜਗ੍ਹਾ ਨਹੀਂ ਮਿਲਦੀ, ਕਿਤੇ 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 ਅਸੀਂ ਪਲਾਟਾਂ ਦੇ ਸੌਦੇ ਕਰੀ ਜਾਣ ਡਏ ਆ। ਹੂੰ ਇੱਥੇ ਵਾਧੂ ਪਲਾਟ ਹੋਏ ਪਏ ਸਾਡੇ ਤੋਂ। ਤੇ ਫੌਜੀ ਆ ਜਾ ਤੇ ਆ ਸਮਾਜ ਸੇਵਾ, ਲੋਕ ਸੇਵਾ ਤੂੰ ਆਨਾ ਮੈਂ ਕਰਦਾ ਬੜੀ, ਇਹ ਤੋਂ ਵੱਡੀ ਸੇਵਾ ਕੋਈ ਨਹੀਂ। ਆ ਰੱਬ ਦੇ ਜੀਅ, ਇਹਨਾਂ ਨੂੰ ਚਾਰ ਦਿਨ ਇੱਥੇ ਨਜ਼ਾਰੇ ਲੈ ਲੈਣ ਦੇ। ਇੱਕ ਤੇ ਉਹ ਕਤੂਰੇ ਵਿਚਾਰੇ ਠੰਡੇ ਰਹਿ ਲੈਣ ਤੇ ਇੱਕ ਆ ਜਿਹੜੇ ਸਾਡੇ, ਇਹ ਇੱਕ ਨਾ ਮੈਨੂੰ ਇਹਨਾਂ ਦਾ ਤਰਸ ਬੜਾ ਆਉਂਦਾ ਬੂਟਿਆਂ ਦੇ ਨਾ, ਮੈਂ ਲਾਏ ਬੜੇ ਪਿਆਰ ਨਾਲ ਸੀ ਤੇ ਹੋਏ ਵੀ ਬੜੇ ਸੋਹਣੇ ਸੀ। ਦਿਨਾਂ 'ਚ ਹੀ ਆਈ ਨੇ ਤੇ ਛੋਟੇ ਜਿਹੇ ਨੇ ਅਮਰੂਦ ਖਵਾਉਣੇ ਸ਼ੁਰੂ ਕਰ ਦਿੱਤੇ ਤੇ। ਚਲੋ ਠੀਕ ਹੈ ਵੀਰ, ਵੇਖ ਤੇ ਤੂੰ ਲੈਣਾ ਵੀਡੀਓ ਮੇਰੀ, ਆ ਜੀ ਭਰਾ, ਪਿਆਵਾਂਗੇ ਚਾਹ ਪਾਣੀ ਤੈਨੂੰ, ਜਿਹੜੇ ਟਾਈਮ ਮਰਜ਼ੀ ਆ ਜੀ, ਭਾਵੇਂ ਸ਼ਾਮਾਂ ਦੇ ਟਾਈਮ ਆ ਜੀ। ਵੇਖੋ ਸਾਡਾ ਹਰਜੋਤ ਬੱਚਾ, ਇਹ ਵੀ ਆਪਣੇ ਉਹ ਨਿੱਕੇ ਕਤੂਰਿਆਂ ਯਾਰਾਂ ਨੂੰ ਤਰਸ ਕਰ ਬੈਠਾ। ਇਹ ਵੀ ਆਂਦਾ ਉਹਨਾਂ ਨੂੰ ਠੰਡੇ ਕਰੀਏ ਅੰਕਲ ਜੀ। ਮੈਂ ਚੱਲ ਪੁੱਤ, ਅੱਜ ਆਪਾਂ ਇਹੋ ਹੀ ਸੇਵਾ ਲੁੱਟ ਲਈਏ। ਬੜਾ ਪਿਆਰਾ ਬੱਚਾ, ਪਰ ਸ਼ੈਤਾਨ ਵੀ ਇਹ ਵੀ ਬਹੁਤ ਜ਼ਿਆਦਾ। ਦੀਵਾਲੀ ਤੇ ਹਵਾਈਆਂ ਕਿੱਧਰ ਨੂੰ ਚਲਾਉਣ ਡਿਆ ਮੈਨੂੰ ਇਹ ਦੱਸ ਪਹਿਲਾਂ।
ਹੈਂ?
ਦਵਾਈ ਮੈਨੂੰ ਸਾਰੇ ਜਣ ਦੀਵਾਲੀ ਤੇ ਹਵਾਈਆਂ ਚਲਾਉਣ ਡਿਆ, ਤੂੰ ਕਿੱਧਰ ਨੂੰ ਚਲਾਉਣ ਡਿਆ ਮੈਨੂੰ? ਮੈਂ ਇਕੱਲੇ ਨੂੰ ਮੈਨੂੰ ਪਤਾ, ਹੋਰ ਨਹੀਂ ਕਿਸੇ ਨੂੰ ਪਤਾ ਇੱਥੇ ਕੀ ਬਣ ਡਿਆ ਇਹ। ਮੈਨੂੰ ਪਤਾ ਤੂੰ ਉਧਰੋਂ ਹਵਾਈ ਚਲਾਉਣਾ ਪਰਲੇ ਬੰਨਿਓ ਤੇ ਲੰਮੇ ਪਾ ਕੇ ਚਲਾਉਣਾ ਹਨਾ?
ਹਾਂ।
ਹਨਾ? ਤੇ ਪੁੱਤ ਹਵਾਈ ਲੰਮੇ ਪਾ ਕੇ ਚਲਾਈ ਦੀ ਹੁੰਦੀ ਹੈ। ਮੈਂ ਮੰਨਦਾ ਤੇਰੀ ਮਜਬੂਰੀ, ਤੈਨੂੰ ਬੋਤਲ ਨਹੀਂ ਮਿਲੀ ਤੇ ਕਲੋਨੀ 'ਚ ਬੋਤਲ ਤੈਨੂੰ ਮਿਲਣੀ ਵੀ ਨਹੀਂ ਖਾਲੀ, ਤੇ ਤੂੰ ਅੰਕਲ ਕੋਲ ਆਉਣੇ ਆਪਦੇ ਕੋਲ।
ਖਾਲੀ ਬੋਤਲ ਮੇਰੇ ਕੋਲ ਲੈ ਕੇ ਜਾਂਦੇ ਹੋ, ਤੈਨੂੰ ਇੱਥੇ ਬੋਤਲ ਨਹੀਂ ਮਿਲਣੀ, ਮੈਨੂੰ ਪਤਾ ਕਲੋਨੀ ਸਾਡੀ ਬੜੀ ਧਾਰਮਿਕ ਆ। ਤੂੰ ਖਾਲੀ ਬੋਤਲ ਮੇਰੇ ਕੋਲ ਪੁੱਤ ਲੈ ਕੇ ਜਾਂਦੇ ਹੋ ਤੇ ਨਾਲੇ ਹਵਾਈਆਂ ਸਿੱਧੀਆਂ ਤਾਂ ਨੂੰ ਜਾਂਦੇ। ਤੂੰ ਉਹ ਪਰਲੇ ਬੰਨਿਓ ਗਲੀ 'ਚੋਂ ਚਲਾਉਣਾ ਹਵਾਈ ਤੇ ਇਧਰੋਂ ਲੱਤਾਂ 'ਚ ਕੰਦੀ ਉਹ ਸ਼ਰਾਬੀਆਂ ਨੂੰ ਕੰਧ 'ਚ ਕਦੀ ਹਵਾਈ ਇੱਧਰ ਵੱਜਦੀ, ਕਦੀ ਉੱਧਰ ਵੱਜਦੀ। ਤੇ ਮੁੜ ਕੇ ਮੈਂ ਦੋ ਤਿੰਨ ਵਾਰੀ ਤੇ ਮੇਰੇ ਮੂੰਹ ਅੱਗੋਂ ਦੀ ਲੰਘੀ ਹੈ। ਤੇ ਮੈਨੂੰ ਪਤਾ ਹੈ ਸਾਰਾ ਵੀ ਇਹ ਬੰਦਾ ਸਾਡਾ ਇੱਕ ਆ ਵੀ ਹਰਜੋਤ ਆ ਨਾ ਜਿਹੜਾ, ਇਹ ਵੀ ਬੜਾ ਸ਼ੈਤਾਨ ਆ ਤੇ ਕੰਮ ਇਹ ਕਰਨ ਡਿਆ। ਤੇ ਇੱਥੇ ਸਾਰੇ ਡਰੀ ਜਾਂਦੇ ਵੀ ਭਾਈ ਆ ਕਿੱਧਰ ਨੂੰ ਪਟਾਕੇ ਚੱਲੀ ਜਾਂਦੇ ਆ, ਤੇ ਤੂੰ ਭਾਈ ਚਲਾ ਕੇ ਲੁਕ ਜਾਂਦਾ। ਤੇ ਉਹ ਮੇਰੀ ਨਿਗਾਹ ਤੋਂ ਚੜ ਗਿਆ ਪੁੱਤ। ਤੇ ਮੇਰੀ ਅੱਖ ਪੁੱਤ ਬਾਜ ਵਾਲੀ ਆ, ਤੇ ਮੇਰੀ ਅੱਖ ਪੁੱਤ ਬਾਜ ਵਾਲੀ ਆ, ਮੈਂ ਲੱਭ ਲੈਣਾ ਨਾ ਬੰਦਾ। ਹੂੰ ਬੜਾ ਗੱਦੀ ਗੇੜੇ ਪਾਇਆ ਇਹਨੇ ਸਾਰੀ ਗਲੀ ਨੂੰ। ਇੰਨੇ ਨਿਆਣੇ ਪਟਾਕੇ ਚਲਾਉਣ ਡਿਆ ਤੇ ਪਰਲੇ ਬੰਨੇ ਲੰਮਾ ਲੰਮੇ ਪਾ ਕੇ ਹਵਾਈ ਤੇ ਛੱਡ ਦਿਆ ਕਰੇ। ਹਵਾਈ ਕਦੀ ਉਧਰੋਂ ਕੰਧ ਨੂੰ, ਇੱਧਰੋਂ ਵੱਜ, ਉਧਰੋਂ ਵੱਜ ਵੀ ਦੀ ਨਿਕਲ ਜਾਂਦੀ। ਸ਼ੁਕਰ ਆ ਜੇ ਕਿਤੇ ਮੂੰਹ ਮਾਂ ਤੇ ਨਹੀਂ ਵੱਜੀ। ਜੋ ਮੇਰੇ ਲਾਗੋਂ ਦੋ ਵਾਰੀ ਲੰਘੀ ਤੇ ਮੈਂ ਹਵਾਈ ਇੱਧਰ ਕਿੱਧਰ ਗਲੀਆਂ 'ਚ ਤੁਰੀ ਫਿਰਦੀ ਹੈ। ਤੇ ਕੰਮ ਸਾਰੇ ਇਹਦੇ ਹੀ। ਹਾਂ, ਗਾਂਹ ਤੋਂ ਪੁੱਤ ਜਦੋਂ ਹਵਾਈ ਚਲਾਉਣੀ ਹੈ ਨਾ, ਤੈਨੂੰ ਇੱਥੋਂ ਕਲੋਨੀ 'ਚੋਂ ਬੋਤਲ ਖਾਲੀ ਕਿਤੇ ਨਹੀਂ ਮਿਲਣੀ। ਆਪਣੀ ਕਲੋਨੀ ਬਹੁਤ ਹੀ ਮਤਲਬ ਕਿ ਧਾਰਮਿਕ ਵਿਚਾਰਾਂ ਵਾਲੀ ਤੇ ਇਸ ਕਰਕੇ ਨਾ ਇਹ ਬੋਤਲ ਦਾ ਪ੍ਰੋਗਰਾਮ ਤੈਨੂੰ ਕਿਤੇ ਖਾਲੀ ਚਾਹੀਦੀ ਹੋਈ ਤੇ ਉਹ ਤੈਨੂੰ ਹਰ ਟਾਈਪ ਦੀ ਮਿਲ ਜੂਗੀ, ਹਵਾਈ ਵਾਲੀ ਵੀ, ਦੂਜੀ ਵੀ, ਸਾਰਾ। ਨਹੀਂ ਨਹੀਂ, ਮੰਮਾ ਨੂੰ ਨਹੀਂ ਆਪਾਂ ਨੰਬਰ ਲਿਖਾਉਣਾ ਲਿਖਾਣਾ, ਸਿੱਧਾ ਤੂੰ ਪਿਓ ਨੂੰ ਅੱਜ ਮੇਰਾ ਨੰਬਰ ਸੈਂਡ ਕਰ। ਤੂੰ ਉਹਨੂੰ ਸੈਂਡ ਕਰ ਨੰਬਰ ਅਮਰੀਕਾ ਵਾਲੇ ਆਪਣੇ ਪਿਓ ਨੂੰ, ਤੇ ਉਹਨੂੰ ਕਹਿ ਵੀ ਇੱਧਰ ਅੰਕਲ ਨਾਲ ਮੈਂ ਕੰਟੈਕਟ ਕਰ ਮਾੜਾ ਜਿਹਾ। ਆ ਮੇਰਾ ਨੰਬਰ ਸੈਂਡ ਕਰ ਦੇ ਉਹਨੂੰ, ਡੈਡੀ ਆਪਣੇ ਨੂੰ। ਕੀ ਨਾਂ ਡੈਡੀ ਤੇਰੇ ਦਾ? ਇੱਧਰ ਮੂੰਹ ਕਰਕੇ ਦੱਸ।
ਗੁਰਜੰਟ ਸਿੰਘ।
ਹੈਂ?
ਗੁਰਜੰਟ।
ਗੁਰਜੰਟ ਸਿੰਘ।
ਹਮ।
ਚੱਲ ਠੀਕ ਹੈ ਫਿਰ, ਗੁਰਜੰਟ ਸਿੰਘ ਨੂੰ ਕਹਿ ਵੀ ਆ ਸਾਡੇ ਬਾਜ ਅੰਕਲ ਨਾਲ ਗੱਲ ਕਰ WhatsApp ਤੇ, WhatsApp ਹੋ। ਹੂੰ ਨਾਲੇ ਅਸੀਂ ਉਹਨਾਂ ਨਾਲ ਗੱਲਬਾਤ ਮਾਰੀਏ ਅਮਰੀਕਾ ਵਾਲੇ ਨਾਲ ਵੀ। ਇੱਕ ਮਿੰਟ, ਪਾ ਹੁਣ ਹੁਣ ਬ੍ਰੈਡ ਪਾ ਦੋਨੀ। ਇੱਥੇ ਸੁੱਟ ਬ੍ਰੈਡ, ਸੁੱਟ, ਵਾਜ ਦੇ, ਵਾਜ ਦੇ, ਸੁੱਟੀ ਜਾ ਬ੍ਰੈਡ, ਬ੍ਰੈਡ ਸੁੱਟੀ ਜਾ, ਬ੍ਰੈਡ ਸੁੱਟੀ ਜਾ ਨਾ ਇੱਧਰ, ਸੁੱਟ ਸੁੱਟ, ਆ ਲੈਂਦੇ ਸਾਰਿਆਂ ਨੂੰ।
ਹੋ ਗਿਆ।
ਮੁਝੇ ਇਕੱਠੇ ਹੋ ਜਾਣਗੇ ਨਾ। ਹੋਰ ਸੁੱਟ ਸੁੱਟ ਸੁੱਟ, ਇੱਕ ਦੋ ਬ੍ਰੈਡ ਸੁੱਟ ਹੋਰ।
ਅੰਕਲ ਜੀ, ਉਹਦੀ ਮਾਂ ਵੀ ਜੇ।
ਤੇ ਆ ਵੇ ਐ ਨਾਲ ਹੀ ਇਹਨਾਂ ਨੂੰ ਨਾਲ ਹੀ ਨਵਾਈ ਜਾਣਾ ਆਪਾਂ।
ਉਹ।